ਸਤਿਕਾਰਯੋਗ ਦੋਸਤੋ, ਇਸ ਧਰਤੀ ਦੇ ਉੱਤੇ ਸਭ ਤੋਂ ਵੱਡਾ ਜਿਹੜਾ ਕਾਰੋਬਾਰ ਹੈ, ਮੁਨਾਫੇ ਵਾਲਾ ਧੰਦਾ ਹੈ, ਉਹ ਹਥਿਆਰਾਂ ਦਾ ਹੈ, ਅਸਲੇ ਦਾ, ਵੱਡੇ ਹਥਿਆਰ। ਤੇ ਜਿਹੜੇ ਹਥਿਆਰ ਬਣਾਉਣ ਵਾਲੇ ਦੇਸ਼ ਨੇ, ਉਹ ਵੇਖਦੇ ਹੁੰਦੇ ਆ ਕਿ ਸਾਡੇ ਹਥਿਆਰ ਜਦੋਂ ਵਿਕਦੇ ਨਹੀਂ ਹੈਗੇ ਤਾਂ ਉਹ ਕਿਸੇ ਨਾ ਕਿਸੇ ਹੋਰ ਦੇਸ਼ ਨਾਲ ਫਿਰ ਕੋਈ ਗੰਢ ਧੁੱਪ ਕਰਕੇ ਐਸੀਆਂ ਲੰਬੀਆਂ ਲੜਾਈਆਂ ਲਾਉਂਦੇ ਨੇਗੇ ਕਿ ਦੋ ਦੇਸ਼ ਆ ਜਿਹੜੇ ਸਾਲਾਂ ਬੱਧੀ ਲੜਦੇ ਰਹਿੰਦੇ ਨੇ ਤੇ ਉਹਨਾਂ ਦਾ ਜਿਹੜਾ ਬਰੂਦ, ਸਿੱਕਾ ਤੇ ਹਥਿਆਰ ਹੁੰਦੇ ਆ, ਉਹ ਵਿਕਦੇ ਰਹਿੰਦੇ ਆ। ਇਹ ਧੰਦਾ ਨੰਬਰ ਇੱਕ ਤੇ ਹੈ, ਸਭ ਤੋਂ ਵੱਧ ਮੁਨਾਫਾ ਇਹਦੇ 'ਚ ਹੈ। ਤੇ ਨੰਬਰ ਦੋ ਦੇ ਉੱਤੇ ਜਿਹੜਾ ਧੰਦਾ ਆਉਂਦਾ ਹੈ, ਉਹ ਹੈ ਦਵਾਈਆਂ ਦਾ। ਦਵਾਈਆਂ ਦੇ ਵਿੱਚ ਅਸੀਂ ਵੇਖਦੇ ਹਾਂ ਕਿ ਵੱਡੇ ਵੱਡੇ ਜਿਹੜੇ ਕਾਰਪੋਰੇਟ ਘਰਾਣੇ ਨੇ, ਉਹਨਾਂ ਦੀਆਂ ਫੈਕਟਰੀਆਂ ਨੇ ਦਵਾਈਆਂ ਦੀਆਂ, ਤੇ ਉਹ ਜਦੋਂ ਦਵਾਈਆਂ ਬਣਾਉਂਦੇ ਨੇ, ਦਵਾਈਆਂ ਵਿਕਦੀਆਂ ਨਹੀਂ ਹੈਗੀਆਂ, ਤਾਂ ਫਿਰ ਕਈ ਵਾਰੀ ਸਮਾਜ ਦੇ ਵਿੱਚ ਐਸੀਆਂ ਬਿਮਾਰੀਆਂ ਪੈਦਾ ਕੀਤੀਆਂ ਜਾਂਦੀਆਂ ਕਿਸੇ ਨਾ ਕਿਸੇ ਢੰਗ ਦੇ ਨਾਲ ਕਿ ਕਿਵੇਂ ਲੋਕਾਂ ਨੂੰ ਪਹਿਲਾਂ ਮਰੀਜ਼ ਬਣਾਇਆ ਜਾਂਦਾ ਹੈ। ਇੱਥੋਂ ਦਾ ਜਿਹੜਾ ਪੌਣ ਪਾਣੀ ਹੈ ਤੇ ਖੁਰਾਕ ਹੈ, ਕਿਉਂਕਿ ਅਸੀਂ ਜਿਉਣਾ ਕਾਹਦੇ ਆਸਰੇ ਹੁੰਦਾ ਹੈ? ਸਾਫ਼ ਸੁਥਰੀ ਹਵਾ ਦੇ ਨਾਲ, ਚੰਗੀ ਸਾਫ਼ ਸੁਥਰੀ ਖੁਰਾਕ ਦੇ ਨਾਲ ਤੇ ਸਾਫ਼ ਸੁਥਰੇ ਪਾਣੀ ਦੇ ਨਾਲ। ਜਦੋਂ ਇਹ ਤਿੰਨੇ ਚੀਜ਼ਾਂ ਪਲੀਤ ਹੋ ਜਾਂਦੀਆਂ ਤਾਂ ਕੁਦਰਤੀ ਤੌਰ ਤੇ ਸਮਾਜ ਦੇ ਵਿੱਚ ਰਹਿੰਦੇ ਜਿਹੜੇ ਮਨੁੱਖ ਹੁੰਦੇ ਨੇ, ਉਹ ਬਿਮਾਰੀਆਂ ਦਾ ਸ਼ਿਕਾਰ ਹੁੰਦੇ ਨੇ। ਫਿਰ ਉਹਨਾਂ ਮਨੁੱਖਾਂ ਦਾ ਇਲਾਜ ਕਰਨ ਦੇ ਨਾਂ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਦਵਾਈਆਂ ਉਹਨਾਂ ਦੇ ਢਿੱਡਾਂ ਦੇ ਵਿੱਚ ਪਾਈਆਂ ਜਾਂਦੀਆਂ ਤੇ ਉਹਨਾਂ ਦਾ ਜਿਹੜਾ ਮੁਨਾਫਾ ਹੁੰਦਾ, ਪੈਸਾ ਹੁੰਦਾ ਗਰੀਬ ਲੋਕਾਂ ਦਾ, ਮਿਹਨਤਕਸ਼ ਲੋਕਾਂ ਦਾ, ਉਹ ਇਹਨਾਂ ਕਾਰਪੋਰੇਟ ਘਰਾਣਿਆਂ ਵੱਲੋਂ ਚਲਾਈਆਂ ਗਈਆਂ ਫੈਕਟਰੀਆਂ ਜਿਹੜੀਆਂ, ਉਹਨਾਂ ਕੋਲੇ ਚਲਿਆ ਜਾਂਦਾ ਹੈ। ਤੇ ਇਹ ਲੋਕ ਆ ਜਿਹੜੇ ਹੌਲੀ ਹੌਲੀ ਘੁਲਦੇ ਘੁਲਦੇ ਜਿੱਥੇ ਮੌਤ ਦੇ ਮੂੰਹ ਦੇ ਵਿੱਚ ਚਲੇ ਜਾਂਦੇ ਨੇਗੇ, ਉੱਥੇ ਉਹਨਾਂ ਦਾ ਪੈਸਾ ਵੀ ਜਿਹੜਾ ਹੈਗਾ ਉਹ ਇਹਨਾਂ ਦੀਆਂ ਜੇਬਾਂ ਚੋਂ ਨਿਕਲ ਕੇ ਉਹਨਾਂ ਕੋਲੇ ਚਲਿਆ ਜਾਂਦਾ ਹੈ। ਤੇ ਇੱਥੇ ਜਿਹੜਾ ਮੈਡੀਕਲ ਲਾਈਨ ਦੇ ਨਾਂ ਦੇ ਉੱਤੇ ਜਿਹੜਾ ਚੱਲ ਰਿਹਾ ਸਿਲਸਿਲਾ ਹੈ, ਉਹ ਵੀ ਅਸੀਂ ਦੇਖਦੇ ਹਾਂ ਕਿ ਜਦੋਂ ਕੋਈ ਬੰਦਾ ਬਿਮਾਰ ਪੈ ਜਾਂਦਾ ਹੈ, ਉਹ ਕਿਸੇ ਡਾਕਟਰ ਕੋਲੇ ਜਾਂਦਾ ਹੈ, ਤਾਂ ਸਾਰੇ ਡਾਕਟਰ ਭਾਵੇਂ ਮਾੜੇ ਨਹੀਂ, ਬਹੁਤ ਲੋਕ ਪੱਖੀ ਡਾਕਟਰ, ਚੰਗੇ ਡਾਕਟਰ ਵੀ ਹੈਗੇ ਆ, ਪਰ ਬਹੁ ਗਿਣਤੀ ਹੁਣ ਇਹ ਚਰਚਾ ਦੇ ਵਿੱਚ ਆ ਗਈ ਹੈ ਗੱਲ ਕਿ ਜਦੋਂ ਵੀ ਅਸੀਂ ਕਿਸੇ ਡਾਕਟਰ ਕੋਲੇ ਜਾਂਦੇ ਹਾਂ ਤੇ ਉਹ ਡਾਕਟਰ ਜਿਹੜਾ ਹੈਗਾ ਆਨੇ ਬਹਾਨੇ ਫਾਲਤੂ ਕਿਸਮ ਦੇ ਟੈਸਟ ਲਿਖਦਾ ਹੈ, ਟੈਸਟਾਂ ਤੋਂ ਇਲਾਵਾ ਫਿਰ ਉਹ ਦਵਾਈ ਲਿਖਦਾ ਹੈ, ਔਰ ਦਵਾਈ ਜਿਹੜੀ ਪਰਚੀ ਦੇ ਉੱਤੇ ਲਿਖਦਾ ਹੈ ਉਹਨੂੰ ਪੜ੍ਹਿਆ ਲਿਖਿਆ ਬੰਦਾ ਵੀ ਹੈ ਜਿਹੜਾ ਉਹ ਪੜ੍ਹ ਨਹੀਂ ਸਕਦਾ ਹੈਗਾ। ਉਹਨੂੰ ਸਿਰਫ ਤੇ ਸਿਰਫ ਉਹ ਕੈਮਿਸਟ, ਦਵਾਈਆਂ ਵੇਚਣ ਵਾਲਾ ਕੈਮਿਸਟ ਉਹ ਹੀ ਪੜ੍ਹ ਸਕਦਾ ਹੈ ਜਿਹਦੇ ਨਾਲ ਡਾਕਟਰ ਨੇ ਕਮਿਸ਼ਨ ਸੈੱਟ ਕੀਤਾ ਹੁੰਦਾ ਹੈ। ਦੂਜਾ ਤਾਂ ਕੈਮਿਸਟ ਵੀ ਨਹੀਂ ਪੜ੍ਹ ਸਕਦਾ ਜਿਹਦੇ ਨਾਲ ਉਹਦੀ ਸੈਟਿੰਗ ਨਹੀਂ ਹੁੰਦੀ। ਤਾਂ ਇਹ ਇੱਕ ਗੋ ਗੋਰਖ ਧੰਦਾ ਜਿਹੜਾ ਚੱਲ ਰਿਹਾ ਕਿ ਲੋਕਾਂ ਦੀਆਂ ਜੇਬਾਂ ਦੇ ਵਿੱਚੋਂ ਇਲਾਜ ਦੇ ਨਾਂ ਤੇ, ਦਵਾਈਆਂ ਦੇ ਨਾਂ ਤੇ ਪੈਸਾ ਕਿਵੇਂ ਕੱਢਣਾ ਹੈਗਾ, ਇਹ ਸਿਲਸਿਲਾ ਵੱਡੇ ਪੱਧਰ ਦੇ ਉੱਤੇ ਚੱਲ ਰਿਹਾ ਹੈ। ਤਾਂ ਉਹ ਡਾਕਟਰ ਜਿਹੜੇ ਹੈਗੇ ਹੈਗੇ ਅਸੀਂ ਵੇਖਦੇ ਹਾਂ ਜਿਹੜੇ ਇਸ ਤਰ੍ਹਾਂ ਦੀਆਂ ਪਰਚੀਆਂ ਲਿਖਦੇ ਨੇ, ਟੈਸਟ ਲਿਖਦੇ ਨੇ ਬੇਲੋੜੇ ਫਾਲਤੂ, ਉਹ ਡਾਕਟਰ ਉਹਨਾਂ ਦਵਾਈ ਕੰਪਨੀਆਂ ਨਾਲ ਰਲੇ ਹੁੰਦੇ ਨੇ। ਤੇ ਕਈ ਲੋਕ ਇਹ ਕਹਿੰਦੇ ਆ ਕਿ ਡਾਕਟਰ ਜਿਹੜੇ ਹੈਗੇ ਮਰੀਜ਼ ਦੀ ਸਿਹਤ ਦਾ ਘੱਟ ਖਿਆਲ ਰੱਖਦੇ ਆ, ਮਰੀਜ਼ ਦੀ ਸਿਹਤ ਨੂੰ ਠੀਕ ਕਰਨ ਲਈ ਦਵਾਈ ਘੱਟ ਲਿਖਦੇ ਆ, ਤੇ ਜਿਹੜੀਆਂ ਦਵਾਈ ਫੈਕਟਰੀਆਂ ਦੇ ਮਾਲਕ ਹੈ ਉਹਨਾਂ ਦੀ ਸਿਹਤ ਨੂੰ ਮਜ਼ਬੂਤ ਕਰਨ ਲਈ ਇਹ ਫਾਲਤੂ ਕਿਸਮ ਦੀਆਂ ਦਵਾਈਆਂ ਲਿਖਦੇ ਆ ਤੇ ਉਹਨਾਂ ਦੀਆਂ ਦਵਾਈਆਂ ਵਿਕਦੀਆਂ ਰਹਿੰਦੀਆਂ ਤੇ ਉਹ ਆਰਥਿਕ ਤੌਰ ਤੇ ਮਜ਼ਬੂਤ ਹੁੰਦੇ ਰਹਿੰਦੇ ਆ। ਅਸੀਂ ਵੇਖਦੇ ਹਾਂ ਕਿ ਇਹਨਾਂ ਡਾਕਟਰਾਂ ਨੂੰ ਤਿਉਹਾਰਾਂ ਦੇ ਉੱਤੇ ਇਹਨਾਂ ਫੈਕਟਰੀਆਂ ਵੱਲੋਂ, ਇਹਨਾਂ ਦਵਾਈਆਂ ਬਣਾਉਣ ਵਾਲੀਆਂ ਕੰਪਨੀਆਂ ਵੱਲੋਂ ਕਿਵੇਂ ਕਮਿਸ਼ਨ ਦਿੱਤੇ ਜਾਂਦੇ ਨੇ, ਕਾਰਾਂ ਦੇ ਤੋਹਫੇ ਦਿੱਤੇ ਜਾਂਦੇ ਨੇ, ਟੂਰਾਂ ਦੇ ਗੱਫੇ ਦਿੱਤੇ ਜਾਂਦੇ ਨੇ ਕਿ ਟੂਰ ਤੇ ਜਾਓ ਫਲਾਣੇ ਦੇਸ਼ ਦੇ ਵਿੱਚ, ਉਹਦਾ ਖਰਚਾ ਅਸੀਂ ਝੱਲਾਂਗੇ। ਤੁਸੀਂ ਜਿਹੜੇ ਡਾਕਟਰ ਲੋਕ ਵੱਡੀਆਂ ਕਾਨਫਰੰਸਾਂ ਕਰਦੇ ਆ, ਉਹਨਾਂ ਦੇ ਉੱਤੇ ਆਉਣ ਵਾਲੇ ਜਿਹੜੇ ਲੱਖਾਂ ਰੁਪਏ, ਕਰੋੜਾਂ ਰੁਪਏ ਦੇ ਖਰਚੇ ਹੈ, ਉਹ ਇਹ ਦਵਾਈ ਕੰਪਨੀਆਂ ਚੁੱਕਦੀਆਂ। ਤੇ ਫਿਰ ਇਹ ਪੈਸਾ ਆਉਂਦਾ ਕਿੱਥੋਂ ਹੈ? ਇਹ ਸਾਰੇ ਦਾ ਸਾਰਾ ਆਮ ਲੋਕ, ਉਹਨਾਂ ਨੂੰ ਮਰੀਜ਼ ਬਣਾ ਕੇ ਇਲਾਜ ਦੇ ਨਾਂ ਤੇ ਉਹਨਾਂ ਦੀਆਂ ਜੇਬਾਂ ਦੇ ਵਿੱਚੋਂ ਇਹ ਪੈਸਾ ਕੱਢਿਆ ਜਾਂਦਾ ਹੈ। ਤਾਂ ਮੇਰੇ ਵੀਰੋ, ਅਸੀਂ ਇਹ ਵੀ ਜਾਣਦੇ ਹਾਂ ਕਿ ਪੜ੍ਹੇ ਲਿਖੇ ਲੋਕ ਜਾਣਦੇ ਆ ਕਿ ਡਾਕਟਰ ਲੋਕ ਜਿਹੜੀ ਪਰਚੀ ਲਿਖਦੇ ਆ, ਦਵਾਈ ਲਿਖਦੇ ਆ, ਉਹਦੇ ਉੱਤੇ ਸਾਲਟ ਲਿਖਣਾ ਹੁੰਦਾ ਹੈ ਕਿ ਤੇਰੀ ਬਿਮਾਰੀ ਆ ਹੈ ਤੇ ਇਸ ਸਾਲਟ ਦੇ ਨਾਲ ਠੀਕ ਹੋਏਗੀ। ਇਹ ਸਾਲਟ ਵਾਲੀ ਕੋਈ ਵੀ ਗੋਲੀ ਕਿਸੇ ਵੀ ਕੰਪਨੀ ਦੀ ਤੁਸੀਂ ਲੈ ਸਕਦੇ ਹੋ। ਪਰ ਇਹ ਡਾਕਟਰ ਲੋਕ ਹੈ ਜਿਹੜੇ ਇਸ ਕਿਸਮ ਦੇ ਲਾਲਚੀ ਕਿਸਮ ਦੇ, ਉਹ ਕੀ ਲਿਖਦੇ ਨੇਗੇ? ਉਹ ਲਿਖਦੇ ਆ ਟ੍ਰੇਡ ਨੇਮ ਕੰਪਨੀ ਦਾ। ਉਹ ਸਾਲਟ ਨਹੀਂ ਲਿਖਦੇ, ਕੰਪਨੀ ਦਾ ਟ੍ਰੇਡ ਨੇਮ ਲਿਖਣਗੇ ਕਿ ਇਸ ਕੰਪਨੀ ਦੀ ਆਹ ਗੋਲੀ, ਆਹ ਦਵਾਈ ਲੈਣੀ ਹੈ। ਤੇ ਹੋਰ ਜਿਹੜਾ ਸਾਜੋ ਸਮਾਨ ਹੈ ਮੈਡੀਕਲ ਲਾਈਨ ਦੇ ਨਾਲ ਸੰਬੰਧਿਤ ਇਲਾਜ ਦੇ 'ਚ ਵਰਤਿਆ ਜਾਂਦਾ, ਉਹ ਵੀ ਉਹੀ ਲਿਖਿਆ ਜਾਂਦਾ, ਕੰਪਨੀ ਮੈਂਸ਼ਨ ਕੀਤੀ ਜਾਂਦੀ ਹੈ। ਜਿਵੇਂ ਆਪਾਂ ਮੋਟੇ ਤੌਰ ਤੇ ਮੈਂ ਸਾਦੇ ਸ਼ਬਦਾਂ 'ਚ ਗੱਲ ਦੱਸਦੇ ਹਾਂ ਕਿ ਮੰਨ ਲਓ ਕਿਸੇ ਮਰੀਜ਼ ਨੂੰ ਦੁੱਧ ਨਾਲ, ਮੱਝ ਦੇ ਦੁੱਧ ਨਾਲ ਆਰਾਮ ਆਉਣਾ ਹੈ, ਤੇ ਡਾਕਟਰ ਦਾ ਫਰਜ਼ ਤਾਂ ਇਹ ਬਣਦਾ ਵੀ ਭਾਈ ਤੂੰ ਮੱਝ ਦਾ ਦੁੱਧ ਲੈ ਕੇ ਪੀ ਲਈ ਤਿੰਨ ਡੰਗ, ਤੇਰੀ ਆ ਬਿਮਾਰੀ ਹਟ ਜੂਗੀ। ਤੇ ਮੱਝ ਜਿਹੜੀ ਮਰਜ਼ੀ ਹੋਵੇ, ਬੂਰੇ ਰੰਗ ਦੀ ਹੋਵੇ, ਕਾਲੇ ਰੰਗ ਦੀ ਹੋਵੇ, ਮੀਣੀ ਹੋਵੇ, ਕੁੰਡੀ ਹੋਵੇ, ਉਹ ਸ਼ਾਮ ਸਿੰਘ ਦੀ ਹੋਵੇ, ਉਹ ਰਾਮ ਸਿੰਘ ਦੀ ਹੋਵੇ, ਉਹ ਗੁਰਨਾਮ ਸਿੰਘ ਦੀ ਹੋਵੇ, ਜਿਹਦੀ ਮਰਜ਼ੀ ਮੱਝ ਹੋਵੇ, ਪਰ ਇੱਥੇ ਡਾਕਟਰ ਕੀ ਲਿਖਦੇ ਨੇ ਕਿ ਤੂੰ ਮੱਝ ਦੇ ਦੁੱਧ ਨਾਲ ਠੀਕ ਹੋਏਗਾ ਤੇ ਮੱਝ ਦਾ ਦੁੱਧ ਲੈ ਕੇ ਪੀਣਾ ਹੈ, ਤੇ ਲੈਣਾ ਸਿਰਫ ਰਾਮ ਸਿੰਘ ਦੀ ਮੱਝ ਦਾ ਹੈ, ਜਾਣੀ ਐਸੇ ਸਪੈਸ਼ਲ ਕੰਪਨੀ ਦਾ, ਐਸੇ ਕੰਪਨੀ ਦਾ ਜਿਹਦਾ ਨਾਮ ਮੈਂ ਲਿਖਿਆ, ਇਸੇ ਵਾਲੀ ਗੋਲੀ ਲੈਣੀ ਹੈ, ਇਸੇ ਵਾਲੀ ਦਵਾਈ ਲੈਣੀ ਹੈ, ਕੋਈ ਹੋਰ ਨਹੀਂ ਅਸਰ ਕਰੂਗੀ। ਜੇ ਤੁਸੀਂ ਕੋਈ ਹੋਰ ਲੈ ਵੀ ਗਏ ਤਾਂ ਆਮ ਤੌਰ ਤੇ ਡਾਕਟਰ ਕਹਿੰਦੇ ਹੁੰਦੇ ਮੈਨੂੰ ਚੈੱਕ ਕਰਾ ਜੀ, ਆ ਕੇ ਦਿਖਾ ਜੀ। ਤੇ ਉਹ ਜਦੋਂ ਚੈੱਕ ਕਰਾਉਣ ਜਾਈਦਾ ਫਿਰ ਉਹਨੂੰ ਉਹ ਦਵਾਈ ਮਾਫਕ ਨਹੀਂ ਆਉਂਦੀ, ਉਹ ਦਵਾਈ ਉਹਨੂੰ ਫਿੱਟ ਨਹੀਂ ਲੱਗਦੀ। ਉਹ ਕਹਿੰਦਾ ਨਹੀਂ, ਇਹ ਤਾਂ ਤੂੰ ਗਲਤ ਲੈ ਆਇਆ, ਤੈਨੂੰ ਜਿਹੜੀ ਮੈਂ ਲਿਖੀ ਸੀ ਉਹ ਤਾਂ ਤੂੰ ਲੈ ਕੇ ਨਹੀਂ ਆਇਆ। ਮਤਲਬ ਕੀ ਹੁੰਦਾ ਹੈ, ਉਹ ਉਸ ਕੰਪਨੀ ਵਾਲੀ ਨਹੀਂ ਲੈ ਕੇ ਗਏ ਅਸੀਂ। ਤਾਂ ਇਸ ਤਰ੍ਹਾਂ ਦਾ ਜਿਹੜਾ ਸਿਲਸਿਲਾ ਹੈ, ਇਹ ਗੋਰਖ ਧੰਦਾ ਹੈ ਦਵਾਈਆਂ ਦੇ ਨਾਂ ਤੇ, ਤੇ ਸਿਹਤ ਨਾਲ ਸੰਬੰਧਿਤ ਇਲਾਜ ਵਾਲਾ ਜਿਹੜਾ ਸਾਜੋ ਸਮਾਨ ਹੈ ਉਹਦੇ ਨਾਂ ਦੇ ਉੱਤੇ ਇਹ ਕਰੋੜਾਂ ਅਰਬਾਂ ਖਰਬਾਂ ਦਾ ਕਾਰੋਬਾਰ ਹੈ ਜਿਹੜਾ ਚੱਲ ਰਿਹਾ, ਤੇ ਗਰੀਬ ਲੋਕ ਆ ਜਿਹੜੇ ਉਹ ਨਿਚੋੜੇ ਜਾ ਰਹੇ ਹੈ। ਤੇ ਆ ਪਿਛਲੇ ਸਮੇਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਕਰੋਨਾ ਆਇਆ, ਉਹਦੇ ਨਾਂ ਦੇ ਉੱਤੇ ਟੀਕੇ ਵੀ ਸਪੈਸ਼ਲ ਕੰਪਨੀਆਂ ਕੋਲੋਂ ਖਰੀਦ ਕੇ ਕਿਵੇਂ ਸਾਡੇ ਸਰੀਰਾਂ ਦੇ ਵਿੱਚ ਧੱਕੇ ਗਏ, ਲਾਏ ਗਏ ਹੈਗੇ, ਉਹਦੇ ਸਾਈਡ ਇਫੈਕਟ ਵੀ ਨਜ਼ਰ ਆਉਂਦੇ ਨੇ ਕਈ ਥਾਵਾਂ ਦੇ ਉੱਤੇ। ਔਰ ਇਸ ਤਰ੍ਹਾਂ ਕਿਵੇਂ ਲਗਾਤਾਰ ਇਹ ਸਿਲਸਿਲਾ ਚੱਲ ਰਿਹਾ, ਤਾਂ ਇਹ ਤੋਂ ਕਿਵੇਂ ਬਚੀਏ, ਇਹਦੇ ਉੱਤੇ ਚਰਚਾ ਛੇੜੋ ਯਾਰ ਕੋਈ। ਇਹ ਇੱਕ ਵੱਡਾ ਗੋਰਖ ਧੰਦਾ ਹੈ, ਇਹਨੂੰ ਕਿਵੇਂ ਅਸੀਂ ਇਹ ਤੋਂ ਬਚੀਏ, ਕਿਵੇਂ ਅਸੀਂ ਠੀਕ ਰਹੀਏ। ਪੌਣ ਪਾਣੀ ਤੇ ਖੁਰਾਕ ਸਾਡੀ ਜਿਹੜੀ ਗੰਧਲੀ ਹੋ ਚੁੱਕੀ ਹੈ, ਇਹਦੇ ਉੱਤੇ ਵੀ ਸਿਰ ਜੋੜ ਕੇ ਚਰਚਾ ਦੀ ਲੋੜ ਹੈ। ਤੇ ਦਵਾਈਆਂ ਵਾਲੇ ਮਸਲੇ ਦੇ ਉੱਤੇ ਕਿ ਜੇ ਕੋਈ ਬਿਮਾਰ ਹੋ ਗਿਆ ਤਾਂ ਉਹ ਤੋਂ ਕਿਵੇਂ ਬਚਣਾ ਹੈਗਾ ਫਿਰ, ਜਾਂ ਸਸਤੇ ਭਾਅ ਦੇ ਵਿੱਚ ਵਧੀਆ ਇਲਾਜ ਕਿਵੇਂ ਹੋਵੇ, ਇਹ ਵੀ ਇੱਕ ਵੱਡਾ ਮਸਲਾ ਹੈਗਾ। ਇਸ ਗੱਲ ਦੇ ਉੱਤੇ ਤੁਸੀਂ ਆਪਣੀ ਰਾਏ ਕਮੈਂਟ ਰਾਹੀਂ ਦੇਣੀ ਹੈ ਤੇ ਮੇਰੀ ਬੇਨਤੀ ਇਹ ਹੈ ਕਿ ਇਹਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਵੀ ਕਰੋ, ਕਿਉਂਕਿ ਇਹ ਜ਼ਰੂਰੀ ਮਸਲਾ ਹੈਗਾ। ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਿਆ ਕਰੋ ਚੈਨਲ ਨੂੰ। ਤੇ Megh Raj Ralla ਮੇਰਾ ਨਾਂ ਹੈ, ਚੈਨਲ ਦਾ ਨਾਂ ਵੀ ਇਹੀ ਹੈ Megh Raj Ralla। ਉਹਨੂੰ ਸਬਸਕ੍ਰਾਈਬ ਕਰਕੇ ਤੁਸੀਂ ਮੈਨੂੰ ਆਪਦਾ ਦੋਸਤ ਬਣਾਓ ਤੇ ਇਸ ਪ੍ਰਚਾਰ ਨੂੰ ਅੱਗੇ ਵਧਾਓ। ਇਹ ਮੇਰੀ ਬੇਨਤੀ ਹੈ ਤੁਹਾਨੂੰ ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ, ਧੰਨਵਾਦ।